ਪਰ ਲੋਕ ਫਿਰ ਐਂ ਕਿਵੇਂ ਕਹਿੰਦੇ ਵੀ ਸਾਡੇ ਘਰੇ ਤਾਂ ਰਾਤ ਨੂੰ ਖੂਨ ਦੇ ਛਿੱਟੇ ਡਿੱਗ ਪਏ, ਸਾਡੇ ਘਰੇ ਤਾਂ ਜੀ ਠੂਠੀ ਸੰਧੂਰ ਪਾ ਕੇ ਐਂ ਡਿੱਗਿਆ ਪਿਆ ਸੀ, ਸਾਡੇ ਤਵੀਤ ਡਿੱਗਿਆ ਪਿਆ, ਸਾਡੇ ਤਾਂ ਤੜਕੇ ਨੂੰ ਆਹ ਹੋ ਗਿਆ, ਸਾਡੇ ਉਹ ਹੋ ਗਿਆ। ਪਿੰਡਾਂ 'ਚ ਬਾਹਲਾ ਸੁਣਦੇ ਆ।
ਉਹ ਗੱਲ ਵੀ ਸੁਣੋ। ਉਹ ਕੀ ਚੱਕਰ ਹੈਗਾ। ਹੁਣ ਇੱਕ ਸਾਡੇ ਨਾ ਤਕਰੀਬਨ ਮੈਂ ਨਾਨਕੇ ਪਿੰਡ ਰਹਿੰਦਾ ਸੀਗਾ ਆਪਦੇ। ਠੀਕ ਹੈ, ਉੱਥੇ ਇੱਕ ਗੁਆਂਢੀਆਂ ਦੇ ਘਰੇ ਨਾ ਡਲੇ ਵੱਜਦੇ ਹੁੰਦੇ ਸੀਗੇ।
ਕਿਹੜੇ ਪਿੰਡ ਨਾਨਕੇ ਬਾਈ?
ਚੁੱਗੇ ਕਲਾਂ।
ਚੁੱਗੇ ਕਲਾਂ ਬਠਿੰਡੇ ਕੋਲੇ?
ਹਾਂ, ਬਠਿੰਡੇ ਦੇ ਨਾਲ।
ਅੱਛਾ।
ਠੀਕ ਹੈ, ਮੇਰਾ ਇਹ ਮੰਨ ਵੀ ਮੇਰਾ ਇੱਥੇ ਇੰਨਾ ਮੋਹ ਪ੍ਰੇਮ ਨਹੀਂ ਪਿਆ ਹੈਗਾ, ਜਿੰਨਾ ਕਿ ਮੇਰਾ ਪਿੰਡ ਚੁੱਗੇ ਕਲਾਂ ਮੋਹ ਪ੍ਰੇਮ ਆ।
ਠੀਕ ਹੈ।
ਠੀਕ ਹੈ। ਚਲੋ ਹੁਣ ਕਬੀਲਦਾਰੀਆਂ, ਆਪਾਂ ਕੰਮ ਧੰਦਿਆਂ 'ਚ ਉਲਝ ਗਏ, ਜਾ ਨਹੀਂ ਸਕਦੇ। ਪਰ ਮੇਰੀ ਸੁਰਤ ਮਤਲਬ ਹੱਦ ਤੋਂ ਵੱਧ ਉੱਥੇ ਰਹਿੰਦੀ ਹੈ।
ਠੀਕ ਹੈ।
ਜਦੋਂ ਮੈਂ ਇਕੱਲਾ ਬੈਠਾ ਹੋਇਆ ਸੋਚਦਾ ਰਹਿੰਦਾ ਹੈਗਾ। ਚੁੱਗੇ ਕਲਾਂ ਮਤਲਬ ਇਹੋ ਜਿਹੇ ਯਾਰ ਮਿੱਤਰ ਜੋ ਵੀ ਸੀਗੇ, ਅੱਜ ਵੀ ਯਾਦ ਆਉਂਦੇ ਨੇ। ਤੇ ਗੱਲ ਆਪਣੀ ਇੱਥੇ ਹੈਗੀ ਵੀ ਉੱਥੇ ਇੱਕ ਘਰੇ ਨਾ ਰੋੜੇ ਵੱਜਦੇ ਹੁੰਦੇ ਸੀਗੇ।
ਠੀਕ ਹੈ।
ਠੀਕ ਹੈ, ਵੀ ਮਤਲਬ ਕਿਤੇ ਰੋੜੇ ਵੱਜਣੇ, ਇੱਧਰੋਂ ਆ ਗਏ, ਉੱਧਰੋਂ ਆ ਗਏ।
ਹਾਂ।
ਉਹ ਕੀ ਹੁੰਦਾ ਗਾ ਪ੍ਰਧਾਨ ਜੀ, ਇਹਦੇ ਵਿੱਚ ਹੁੰਦਾ ਗਾ ਵੀ ਗਵਾਂਢੀ ਗਵਾਂਢੀ ਦੇ ਰਾਜੀ ਨਹੀਂ ਹੁੰਦਾ।
ਠੀਕ ਹੈ।
ਉਹਨਾਂ ਨੂੰ ਇਹ ਹੁੰਦਾ ਵੀ ਸਾਲੇ ਇਹ ਇੱਥੋਂ ਕਿਵੇਂ ਨਾ ਕਿਵੇਂ ਜਾਣ। ਵੀ ਜੇ ਇਹ ਇੱਥੋਂ ਜਾਣਗੇ, ਹਾਂ, ਜਿਹੜਾ ਇਹਦਾ ਘਰ ਆ, ਇਹਦੀ ਜਗ੍ਹਾ ਗੀ, ਉਹ ਸਾਨੂੰ 100% ਸੈੱਟ ਬੈਠਦੀ, ਅਸੀਂ ਇਹ ਲੈ ਲਈਏ।
ਠੀਕ ਹੈ।
ਇਹ ਚੱਕਰ ਹੁੰਦਾ ਗਾ। ਤੇ ਜਿਹੜੇ ਆਹ ਖੂਨ ਦੇ ਛਿੱਟੇ ਜਾਂ ਬਾਥਰੂਮਾਂ ਦੇ ਵਿੱਚ ਅੱਗ ਲੱਗ ਗਈ, ਜੇ ਵੋ, ਠੀਕ ਹੈ, ਇਹ ਕੀ ਹੁੰਦਾ ਗਾ, ਇਹ ਇੱਕ ਵਾਰੀ ਮਤਲਬ ਕੋਈ ਘਰ ਦੀ ਨੂੰਹ ਸੀਗੀ।
ਹਾਂ।
ਠੀਕ ਹੈ।
ਹਾਂ।
ਇੱਕ ਘਰੇ ਨੂੰਹ ਸੀਗੀ, ਇੱਕ ਉਹ ਜਿਹੜਾ ਉਹਦੇ ਕੁੜੀ ਦੇ ਘਰ ਵਾਲਾ ਸੀਗਾ, ਉਹ ਤੇ ਇੱਕ ਉਹਨਾਂ ਦੀ ਭੈਣ ਤੇ ਇੱਕ ਸੱਸ ਸਹੁਰਾ ਸੀਗੇ। ਠੀਕ ਹੈ। ਉਹ ਜਿਹੜਾ ਮਤਲਬ ਕੁੜੀ ਦਾ ਵਿਆਹ ਰੱਖਿਆ ਹੋਇਆ ਸੀਗਾ ਘਰੇ।
ਹਾਂ ਹਾਂ।
ਠੀਕ ਹੈ। ਉਹ ਜਦੋਂ ਕੁੜੀ ਦਾ ਵਿਆਹ ਰੱਖਿਆ ਹੋਇਆ ਸੀਗਾ, ਉਹਦੇ ਫੌਜੀ ਦੇ ਘਰ ਵਾਲੀ, ਉਹ ਮੁੰਡਾ ਫੌਜੀ ਸੀਗਾ। ਜਿਹੜੀ ਫੌਜੀ ਦੇ ਘਰ ਵਾਲੀ ਸੀਗੀ, ਉਹ ਕਦੇ ਤਾਂ ਮਤਲਬ ਕੰਧ ਦੇ ਉੱਪਰ ਲਾਲ ਰੰਗ ਦੇ ਛਿੱਟੇ ਸਿੱਟਦੇ ਕਰੇ।
ਠੀਕ ਹੈ।
ਠੀਕ ਹੈ। ਕਦੇ ਉਹ ਮਤਲਬ ਜਿਹੜੇ ਆਪਣੇ ਬਾਥਰੂਮ ਦੇ ਵਿੱਚ ਕੱਪੜੇ ਪਏ ਹੁੰਦੇ ਸੀਗੇ, ਉਹ ਕੱਲੇ ਸਿਰਫ ਜਿਹੜੀ ਆਪਦੇ ਕੱਪੜੇ ਜਲਾਉਂਦੀ ਸੀਗੀ ਉਹ। ਕਿਸੇ ਹੋਰ ਦੇ ਨਹੀਂ ਸੀ ਮਚਾਉਂਦੀ। ਸਿਰਫ ਆਪਦੇ ਕੱਪੜੇ ਨੂੰ ਅੱਗ ਲਾਉਂਦੀ ਸੀਗੀ।
ਠੀਕ ਹੈ।
ਤੇ ਕੀ ਹੋਇਆ, ਤੇ ਐਂ ਕਰਦੇ ਰਹੇ ਵੀ ਸਾਰਾ ਕੁਛ ਮਤਲਬ ਇਕੱਠ ਵੱਠ ਹੋਇਆ ਵੀ ਐਂ ਕਰਕੇ ਘਰੇ ਅੱਗ ਲੱਗਦੀ ਹੈ ਕੱਪੜੇ ਨੂੰ, ਜੇ ਵੋ। ਤੇ ਐਂਡ ਤੇ ਆ ਕੇ ਕੋਈ ਬੰਦੇ ਵਗ ਗਏ, ਮਤਲਬ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਸੀਗੇ।
ਠੀਕ ਹੈ।
ਉਹ ਬੈਠੇ ਇੱਕ ਦਿਨ ਤੇ ਉਹ ਆਏ ਭਾਈ, ਉਹਨਾਂ ਨੇ ਇਕੱਠੇ ਕਰ ਲਿਆ ਸਾਰਾ ਟੱਬਰ। ਉਹ ਕਹਿੰਦੇ ਵੀ ਅੱਜ ਪਤਾ ਲੱਗ ਜੂਗਾ ਵੀ ਤੁਹਾਡੇ ਕੱਪੜਿਆਂ ਨੂੰ ਅੱਗ ਕਿਵੇਂ ਲੱਗਦੀ ਆ।
ਅੱਛਾ।
ਵੀ ਤੁਸੀਂ ਜਿਹੜੀ ਆ ਆਪਾਂ ਇੱਕ ਚੀਜ਼ ਤਿਆਰ ਕਰੀ ਹੈਗੀ, ਇਹਦੇ ਉੱਪਰ ਹੱਥ ਰੱਖੀ ਜਾਓ।
ਅੱਛਾ।
ਠੀਕ ਹੈ, ਕੱਲਾ ਕੱਲਾ ਰੂਮ ਦੇ ਵਿੱਚ ਆਈ ਜਾਓ, ਕੱਲਾ ਕੱਲਾ ਆਪਣਾ ਹੱਥ ਰੱਖੀ ਜਾਓ।
ਅੱਛਾ।
ਉਹਨਾਂ ਨੇ ਕੀ, ਸਾਰੇ ਪਰਿਵਾਰ ਨੇ ਹੱਥ ਰੱਖ ਲਏ। ਇੱਕ ਬੰਦੇ ਨੇ ਨਹੀਂ ਰੱਖੇ।
ਅੱਛਾ।
ਉਹੀ ਉਹ ਜਿਹੜੀ ਨੂੰਹ ਸੀਗੀ।
ਠੀਕ ਹੈ।
ਉਹਨੇ ਹੱਥ ਨਹੀਂ ਰੱਖੇ, ਉਹ ਡਰੇ ਵੀ ਜੇ ਮੈਂ ਹੱਥ ਰੱਖਤੇ ਤੇ ਮੈਂ ਫੜੀ ਜਾਊਂਗੀ।
ਹਾਂ।
ਤੇ ਫਿਰ ਉਹ ਜਦੋਂ ਅੰਦਰ ਆਈ ਵੀ ਉਹਨੂੰ ਕੱਲੀ ਨੂੰ ਬੁਲਾ ਕੇ ਪੁੱਛਿਆ ਵੀ ਦੱਸ ਭਾਈ, ਮਤਲਬ ਹੱਥ ਰੱਖੋ, ਹੱਥ ਰੱਖੇ ਨਾ। ਫਿਰ ਉਹਨੇ ਦੱਸਤਾ ਸਾਰਾ ਕੁਝ।
ਹਾਂ।
ਵੀ ਐਂ ਕਰਕੇ ਵੀ ਮੈਂ ਇਹੀ ਕੰਮ ਸਾਰਾ ਕੁਝ ਮੈਂ ਕਰਦੀ ਸੀਗੀ, ਉਹ ਮੈਂ ਤਾਂ ਕਰਦੀ ਸੀਗੀ ਵੀ ਜਿਹੜੀ ਸਾਡੀ ਕੁੜੀ ਕੁਆਰੀ ਬੈਠੀ ਆ, ਉਹਦਾ ਸਾਰਾ ਖਰਚਾ ਕਹਿੰਦੀ ਮੇਰਾ ਘਰ ਵਾਲਾ ਕਰੂਗਾ।
ਹਾਂ, ਅੱਛਾ।
ਕਹਿੰਦੀ ਇਹ ਚੀਜ਼ ਮੈਨੂੰ ਬਰਦਾਸ਼ਤ ਨਹੀਂ ਸੀਗੀ।
ਠੀਕ ਹੈ।
ਇਹ ਗੱਲਾਂ ਹੁੰਦੀਆਂ ਨੇ ਕੋਈ ਨਾ।
ਉਹ ਨਹੀਂ ਕੋਈ ਚੱਕਰ ਹੈਗਾ।
ਹਾਂ, ਇਹ ਚੀਜ਼ਾਂ ਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ, ਕੋਈ ਆਤਮਾ, ਕੋਈ ਭੂਤ ਪ੍ਰੇਤ, ਇਹ ਸਭ ਵਾਧੂ ਦੀਆਂ ਗੱਲਾਂ ਨੇ।
ਕਈ ਵਾਰ ਨਾ ਕੀ ਹੁੰਦਾ ਬਾਈ, ਤਰਕਸ਼ੀਲ ਬੰਦੇ ਹੁੰਦੇ ਜਿਹੜੇ, ਉਹ ਵਿੱਚ ਪੁਆੜਾ ਪਾ ਲੈਂਦੇ ਹੁੰਦੇ ਆ।
ਕਿਵੇਂ?
ਅਗਲਾ ਬਹਿਸਬਾਜ਼ੀ ਕਰਦਾ ਵੀ ਤੁਸੀਂ ਕਿੰਨੀ ਕੁ ਗੱਲ 'ਚ ਦਮ ਰੱਖਦੇ ਹੋ, ਤੇ ਤੁਸੀਂ ਫਿਰ ਦਮ ਰੱਖਦੇ ਹੋ, ਬਰਾਬਰ ਅਗਲੇ ਗੱਲ ਕਰੋਗੇ?
ਨਹੀਂ ਵੀਰੇ, ਇਹ ਚੀਜ਼ਾਂ ਪਤਾ ਕੀ ਆ? ਉਹ ਕਹਿੰਦਾ ਹੁੰਦਾ ਜਿਹੜਾ ਬੰਦਾ ਮੂਰਖ ਨਾਲ ਬਹਿਸਬਾਜ਼ੀ ਕਰੂਗਾ, ਉਹ ਮੂਰਖ ਹੈਗਾ।
ਜਿਹੜਾ ਬੰਦਾ ਬਹਿਸਬਾਜ਼ੀ ਕਰੂ ਉਹੀ ਮੂਰਖ ਆ। ਮੂਰਖ ਨਾਲ ਨਹੀਂ। ਜਿਹੜਾ ਬੰਦਾ
ਬਹਿਸਬਾਜ਼ੀ ਕਰੂਗਾ ਮੂਰਖ ਹੁੰਦਾ ਹੈਗਾ।
ਹਾਂ।
ਮੰਨ ਲਓ ਹੁਣ ਹਾਂ, ਇਹ ਆਪਣੇ ਇੱਕ ਵਿਚਾਰ ਸੀਗੇ।
ਇਹ ਤੁਹਾਡੇ ਸਿਰਫ ਇਕੱਲੇ ਵਿਚਾਰ ਸੀ।
ਇਹਨੂੰ ਮੰਨਣਾ ਨਾ ਮੰਨਣਾ ਉਹ ਅਗਲੇ ਦੀ ਮਰਜ਼ੀ ਹੁੰਦੀ ਹੈ। ਆਪਾਂ ਜੇ ਉਹਨੂੰ ਕਹੀਏ ਵੀ ਯਾਰ ਤੂੰ ਐ ਨਹੀਂ ਮੰਨਣਾ, ਆਪਾਂ ਤੂੰ ਐ ਕਰ, ਇਹ ਐ ਕਰ, ਇਹ ਇੱਕ ਉਹਨੂੰ ਅਧਿਕਾਰ ਹੈਗਾ ਮੰਨਣ ਦਾ।
ਜੇ ਮੰਨ ਲਓ ਚੌਂਕ ਦੇ ਵਿੱਚ ਬਈ ਖੋਪਾ ਧਰਿਆ ਪਿਆ ਹੋਵੇ ਅਗਲੇ ਦਾ, ਤੁਸੀਂ ਚੱਕ ਕੇ ਖਾ ਲਓਗੇ?
ਆਪਦੀ ਮਰਜ਼ੀ ਕੁਛ ਵੀ ਮੰਨ ਵੀਰੇ, ਇੱਕ ਤਾਂ ਉਹ ਬੰਦ ਹੋਵੇ।
ਹਾਂ।
ਕੋਈ ਵੀ ਚੀਜ਼, ਮਤਲਬ ਹੁਣ ਇੱਕ ਵਾਰੀ ਕੀ ਹੋਇਆ ਸਾਡੇ ਨਾ ਉੱਥੇ ਚੁੱਗੇ ਕਲਾਂ ਦੀ ਕੋਈ ਗੱਲ ਦੱਸਦਾ ਤੈਨੂੰ ਮੈਂ।
ਹੂੰ ਹੂੰ
ਜਿਹੜਾ ਉੱਥੇ ਵੱਡਾ ਸਕੂਲ ਹੈਗਾ, ਠੀਕ ਹੈ, ਤੇ ਉਹ ਸਕੂਲ ਦੇ ਨਾਲ ਇੱਕ ਸੂਆ ਹੈਗਾ।
ਠੀਕ ਹੈ।
ਉਹ ਸੂਏ ਦੇ ਵਿੱਚੋਂ ਗੁੱਟ ਤਾਰੇ ਹੋਏ, ਉੱਪਰ ਚੁੰਨੀਆਂ ਬੰਨੀਆਂ ਹੋਈਆਂ, ਤੋੜ ਤੋੜ ਕੇ ਬਹੁਤ ਖਾਧੇ ਆ ਬਈ।
ਠੀਕ ਹੈ।
ਬਹੁਤ ਖਾਧੇ ਨੇਗੇ।
ਅੱਛਾ।
ਤੇ ਆ ਬੈਠਾ ਤੁਹਾਡੇ ਦਾਸ ਮੂਹਰੇ।
ਠੀਕ ਹੈ।
ਇਹ ਵਾਧੂ ਦੀਆਂ ਗੱਲਾਂ ਨੇ।
ਠੀਕ ਹੈ।
ਬਸ ਚੀਜ਼ ਖੁੱਲੀ ਨਾ ਹੋਵੇ। ਠੀਕ ਹੈ। ਉਹਨੂੰ ਮਤਲਬ ਓਪਨ ਨਾ ਹੋਈ ਹੋਵੇ, ਉਹਨੂੰ ਚੱਕ ਕੇ ਖਾ ਲਓ, ਕੋਈ ਦਿੱਕਤ ਹੀ ਨਹੀਂ, ਕੋਈ ਕੁਝ ਵੀ ਨਹੀਂ ਹੈਗਾ ਇਹਨਾਂ ਚੀਜ਼ਾਂ 'ਚ। ਬਹੁਤ ਖਾਧੇ ਨੇ ਵੀਰੇ, ਕਿਉਂਕਿ ਖੁੱਲੀ ਦਾ ਇਹ ਹੁੰਦਾ ਹੈਗਾ ਵੀ ਹੋ ਸਕਦਾ ਕਿ ਕੋਈ ਜ਼ਹਿਰੀਲੀ ਚੀਜ਼ ਨਾ ਹੋਵੇ ਵਿੱਚ।
ਹਾਂ।
ਜਾਂ ਇਹ ਚੀਜ਼ਾਂ ਹੁੰਦੀਆਂ ਨੇ।
ਹਾਂ, ਵੀ ਉਹ ਕੋਈ ਚੱਕਰ ਨਹੀਂ ਹੈ।
ਨਹੀਂ ਨਹੀਂ ਨਹੀਂ, ਇਹ ਵਾਧੂ ਦੀਆਂ ਵੀਰੇ ਯਾਰ, ਵਾਧੂ ਦੇ ਮਨ।
ਜੇ ਮੰਨ ਲਓ ਚੌਂਕ ਦੇ ਵਿੱਚ ਬਈ ਮੰਨ ਲਓ ਕਿ ਜੇ ਕੋਈ ਪੈਸਾ ਟਕਾ ਰੱਖਿਆ ਹੋਇਆ ਕੋਈ, ਤੁਸੀਂ ਵਰਤ ਸਕਦੇ ਹੋ, ਕੋਈ ਚੱਕਰ ਨਹੀਂ ਹੈ।
ਵੀਰੇ ਵਰਤੋ।
ਹਾਂ, ਵੀ ਕੋਈ ਇਹੋ ਜਿਹਾ ਨਹੀਂ ਹੈਗਾ।
ਹਾਂ, ਨੰਬਰ 1 ਤੇ ਕੀ ਹੋਇਆ, ਹੁਣ ਮੰਨ ਲਓ ਬੰਦਾ ਮਰ ਗਿਆ। ਹਾਂ। ਠੀਕ ਹੈ, ਉਹਦੇ ਕੱਪੜੇ ਚੱਕ ਕੇ ਬਾਹਰ ਸੁੱਟ ਦੇਣਗੇ ਵੀ ਉਹਦੇ ਜੇ ਆਪਾਂ ਵਰਤਾਂਗੇ ਤਾਂ ਆਪਾਂ ਨੂੰ ਸਾਰੀ, ਮਤਲਬ ਸਾਰੀ ਉਮਰ ਇਹ ਤੰਗ ਹੀ ਕਰੀ ਜਾਊਗਾ।
ਹਾਂ।
ਸਾਰਾ ਕੁਝ ਉਹ ਕਰ ਲੈਣਗੇ, ਪਰ ਉਹਦਾ ਜਿਹੜਾ ਸਿਆਉਣਾ ਹੋਊਗਾ, ਹਾਂ, ਜਿਹੜਾ ਉਹਦਾ ਖਾਤੇ 'ਚ ਪੈਸਾ ਹੋਊਗਾ, ਹਾਂ, ਮਤਲਬ ਜਿਹੜੀ ਉਹਦੀ ਜਾਇਦਾਦ ਹੋਊਗੀ, ਹਾਂ, ਉਹ ਨਹੀਂ ਛੱਡਦੇ।
ਜਿਹੜਾ ਘਰ-ਬਾਰ ਹੋ ਗਿਆ ਮੰਨ ਲਓ, ਉਹ ਨਹੀਂ ਛੱਡਦੇ।
ਕਿਉਂ? ਉਹ ਕੀਮਤੀ ਆ। ਇਹ ਹੁੰਦਾ ਗਾ।
ਬਿਲਕੁਲ।
ਉਦੋਂ ਨਹੀਂ ਉਹ ਤੰਗ ਕਰਨਗੇ।
ਪਰ ਜਿਹੜਾ ਬਾਈ ਥੌਲਾ ਥਾਪਾ ਪਾਉਂਦੇ ਆਪਾਂ ਕਹਿੰਦੇ ਵੀ ਫਲਾਣੇ ਢਿਮਕੇ ਦੇ ਵੀ ਉਹਦਾ ਥੌਲਾ ਪਾਉਂਦਾ ਬਾਬਾ, ਦਾਤੀ ਲੈ ਕੇ ਪਾਉਂਦਾ ਜੀ ਕੁਛ, ਕੋਈ ਕੁਛ ਲੋਹੇ ਦੀ ਚੀਜ਼ ਲੈ ਕੇ ਪਾਉਂਦਾ, ਚਮਟੇ ਨਾਲ ਪਾਉਂਦਾ ਕੋਈ।
ਠੀਕ ਹੈ।
ਉਹਦਾ ਆਰਾਮ ਆ ਜਾਂਦਾ। ਵੀ ਇਹ ਕਿੰਨੀ ਕੁ ਗੱਲਾਂ ਸੱਚਾਈ ਹੈ, ਮੰਨ ਲਓ ਕੋਈ ਇਕੱਲੀ ਤੁਕਬੰਦੀਆਂ ਹੁੰਦੀਆਂ ਇਕੱਲੇ ਲੋਕਾਂ ਦੀਆਂ?
ਇਹ ਤੁਕਬੰਦੀ ਹੁੰਦੀ ਆ।
ਜਾਂ ਧੱਗਾ ਲੋਟ ਆ ਗਿਆ ਮੰਨ ਲਓ ਇਹਨਾਂ ਦਾ।
ਮੈਂ ਤੁਹਾਨੂੰ ਦੱਸਦਾ ਕੀ ਚੱਕਰ ਹੈਗਾ।
ਇਹ ਇੱਕ ਨਾ ਦਿਮਾਗ ਦੇ ਵਿੱਚ ਕੈਮੀਕਲ ਆਪਣੇ ਰਿਲੀਜ਼ ਹੋ ਜਾਂਦਾ ਹੈਗਾ। ਹਾਂ। ਜਿੱਦਾਂ ਦਾ ਤੁਸੀਂ ਸੋਚ ਲਓਗੇ, ਉਦਾਂ ਦਾ ਹੋ ਜਾਊਗਾ।
ਉਦਾਂ ਦਾ ਹੋ ਜਾਂਦਾ।
ਅੱਛਾ। ਇੱਕ ਫੋਰਨ ਕੰਟਰੀ ਦੇ ਵਿੱਚ ਕੀ ਹੋਇਆ ਸੀਗਾ, ਮਤਲਬ ਬੰਦੇ ਦੇ ਨਾ ਜ਼ਹਿਰ ਦਾ ਟੀਕਾ ਲਾਉਂਦੇ ਸੀ ਡੇਲੀ। ਉਹਨੂੰ ਦੱਸਦੇ ਨਹੀਂ ਸੀਗੇ।
ਠੀਕ ਹੈ।
ਥੋੜਾ ਥੋੜਾ। ਹਾਂ। ਮਤਲਬ ਉਹਦੇ ਨੂੰ ਕੁਝ ਵੀ ਨਹੀਂ ਹੋਇਆ, ਡੱਕਾ ਵੀ।
1% ਵੀ।
ਦੱਸੇ ਤੋਂ ਬਿਨਾ।
ਅੱਛਾ।
ਮਤਲਬ ਉਹਨੂੰ ਰੋਜ਼ ਕਹਿੰਦੇ ਇਹ ਤੇਰੇ ਅਸੀਂ ਪਾਣੀ ਦਾ ਟੀਕਾ ਲਾਵਾਂਗਾ। ਠੀਕ ਹੈ, ਵੀ ਅਸੀਂ ਹੋਰ ਕੁਝ ਨਹੀਂ ਕਰਦੇ। ਉਹ ਕੁਝ ਵੀ ਨਹੀਂ, ਉਹਨੂੰ ਪਾਣੀ ਦਾ ਟੀਕਾ ਮਤਲਬ ਲਾਈ ਗਏ। ਉਹਦੇ ਜਦੋਂ ਪਾਣੀ ਦਾ ਟੀਕਾ ਜਮਾ ਲਾਈ ਗਏ, ਉਹ ਕੁਝ ਵੀ ਨਹੀਂ ਹੋਇਆ ਉਹਨੂੰ। ਮਤਲਬ ਲਾਉਂਦੇ ਤਾਂ ਉਹ ਜ਼ਹਿਰ ਦਾ ਹੀ ਸੀਗੇ। ਮਤਲਬ ਉਹ ਪਾਣੀ ਦਾ ਕਹਿ ਕੇ ਲਾ ਦਿੰਦੇ ਸੀਗੇ।
ਉਹਨੂੰ ਕੁਝ ਨਹੀਂ ਹੋਇਆ।
ਹਾਂ, ਉਹਨੇ ਦਿਮਾਗ ਤੇ ਲਾਈ ਨਹੀਂ ਇਹ ਗੱਲ। ਕੀ ਹੋਇਆ ਫਿਰ, ਇੱਕ ਦਿਨ ਉਹਨੂੰ ਪਾਣੀ ਦਾ ਟੀਕਾ ਭਰ ਲਿਆ ਹਕੀਕਤ ਦੇ ਵਿੱਚ।
ਹਾਂ ਹਾਂ।
ਇਹ ਮਤਲਬ ਸਰਚ ਮਾਰ ਕੇ ਦੇਖ ਲਿਓ, YouTube ਤੇ ਪਈ ਹੈ ਵੀਡੀਓ। ਤੇ ਉਹ ਪਾਣੀ ਦਾ ਜਦੋਂ ਟੀਕਾ ਭਰਿਆ, ਉਹਦੇ ਫੋਕਾ ਲਾਤਾ। ਠੀਕ ਆ, ਉਹ ਬੰਦੇ ਨੂੰ ਪਹਿਲਾਂ ਦੱਸਤਾ।
ਠੀਕ ਹੈ।
ਵੀ ਤੇਰੇ ਅਸੀਂ ਜ਼ਹਿਰ ਦਾ ਟੀਕਾ ਲਾਤਾ।
ਜ਼ਹਿਰ ਦਾ ਟੀਕਾ ਲਾ ਰਹੇ ਹਾਂ। ਅੱਛਾ।
ਮਤਲਬ ਇਹ ਉਦੋਂ ਲਾਉਂਦੇ ਸੀ ਜਦੋਂ ਉਹਦਾ ਅਸਰ ਖਤਮ ਹੋ ਜਾਂਦਾ ਸੀਗਾ।
ਠੀਕ ਹੈ।
ਮਤਲਬ ਉਹ ਟੈਸਟ ਕਰਕੇ ਦੇ ਵੀ ਨਹੀਂ ਵੀ ਜਦੋਂ ਬਲੱਡ ਚ ਆਉਂਦਾ ਸੀ ਉਦੋਂ ਲਾ ਦਿੰਦੇ ਸੀਗੇ। ਤੇ ਜਦੋਂ ਪਾਣੀ ਦਾ ਟੀਕਾ ਲਾਤਾ, ਤੇ ਜਦੋਂ ਟੀਕਾ ਲਾਇਆ ਭਈ ਉਹ ਬੰਦਾ ਘਬਰਾ ਗਿਆ ਵੀ ਮੇਰੇ ਤਾਂ ਜ਼ਹਿਰ ਦਾ ਟੀਕਾ ਲਾਤਾ। ਉਹ ਮਤਲਬ ਦਿਮਾਗ ਉਹਦਾ ਉੱਥੇ ਹੀ ਵਗ ਗਿਆ।
ਉਹ ਬੰਦਾ ਦਿਲ ਤੇ ਉਹੀ ਗੱਲ ਲੈ ਗਿਆ।
ਗੱਲ ਤੇ ਦਿਲ ਲਾ ਲਈ। ਠੀਕ ਹੈ, ਤੇ ਕੀ ਹੋਇਆ, ਜਦੋਂ ਉਹ ਬੰਦਾ ਮਰ ਗਿਆ, ਉਹਦਾ ਫਿਰ ਟੈਸਟ ਲੈਤਾ। ਉਹ ਟੈਸਟ ਦੇ ਵਿੱਚ ਉਹਦਾ ਜ਼ਹਿਰ ਪਾਇਆ ਗਿਆ।
ਅੱਛਾ।
ਟੀਕਾ ਪਾਣੀ ਦਾ ਲੱਗਿਆ ਸੀ।
ਟੀਕਾ ਪਾਣੀ ਦਾ, ਫਿਰ ਵੀ ਬੰਦੇ ਅੰਦਰ ਜ਼ਹਿਰ ਆ ਗਈ।
ਹਾਂ।
ਵੀ ਇਹ ਚੀਜ਼ਾਂ ਸਾਡੇ ਅੰਦਰ ਮੰਨ ਲਓ ਸਾਨੂੰ ਪ੍ਰਭਾਵਿਤ ਕਰਦੀਆਂ।
ਹਾਂ, ਇਹ ਹੁੰਦਾਗਾ ਵੀ ਦਿਮਾਗ ਨਾ ਭਰ ਦਿੰਦਾਗਾ ਉਹ ਜਿਹੀ ਚੀਜ਼ਾਂ।
ਠੀਕ ਹੈ।
ਕੈਮੀਕਲ ਰਿਲੀਜ਼ ਉਦਾਂ ਦੇ ਹੋ ਜਾਂਦੇ ਹੈਗੇ ਜਿੱਦਾਂ ਦੇ ਆਪਾਂ ਸੋਚ ਲਾਂਗੇ, ਜਿੱਦਾਂ ਦੀ ਆਪਾਂ ਥਿੰਕਿੰਗ ਕਰ ਲਈ, ਉਹਨੇ ਉਦਾਂ ਦਾ ਮੂਹਰੇ ਆਪਣੇ ਉਹ ਚੀਜ਼ ਬਣ ਜਾਣੀ ਆਟੋਮੈਟਿਕਲੀ। ਇਦਾਂ ਦਾ ਕੁਝ ਵੀ ਨਹੀਂ ਹੈਗਾ ਭਾਜੀ। ਦੇਖੋ, ਮੈਂ ਤਾਂ ਅੱਜ ਤੱਕ ਦੇਖੀ ਨਹੀਂ ਹੈਗੀ ਗੀ। ਤੁਸੀਂ ਦੇਖ ਲਿਓ, ਜੋ ਪੁਰਾਣੇ ਬਜ਼ੁਰਗ ਕਰਨੇ ਸੁਣਦੇ ਆਉਂਦੇ ਆ, ਉਹ ਐ ਨਹੀਂ ਕਹਿੰਦੇ ਵੀ ਮੈਂ ਦੇਖੀ ਆ। ਹਾਂ। ਫਲਾਨੇ ਦੀ ਸੁਣਨ ਦੀ ਗੱਲ ਆ, ਜੇ ਆ ਉਹ, ਇਹ ਚੀਜ਼ਾਂ ਹੁੰਦੀਆਂ ਨੇ।
ਠੀਕ ਹੈ।
ਇਦਾਂ ਦਾ ਕੁਝ ਵੀ ਨਹੀਂ ਹੈਗਾ ਗਾ, ਮੈਂ ਤਾਂ ਹਾਲੇ ਤੱਕ ਦੇਖੀ ਨਹੀਂ, ਨਾ ਹੀ ਆਪਾਂ ਭਰਾਵਾ ਕਿਸੇ ਦੇ, ਮਤਲਬ ਜਿਹੜੇ ਬੰਦੇ ਨੇ ਮੈਨੂੰ ਕਹੀ, ਆਪਾਂ ਉਹਨੇ ਵੀ ਨਹੀਂ ਦੇਖੀ ਗੀ। ਮੈਂ ਇਹ ਚੀਜ਼ਾਂ ਦੇ ਬਹੁਤ ਦੂਰ ਆਂਗਾ।
ਤੇ ਬਈ ਵਕਤ ਬਹੁਤ ਕੀਮਤੀ ਹੁੰਦਾ। ਤੇ ਤੁਸੀਂ ਚੰਗੀ ਗੱਲ ਕਹੀ ਹੈ, ਪਰ ਜਿਹੜੇ ਲੋਕ ਟੂਣੇ ਟਾਮਣ ਦੇ ਵਿੱਚ ਵਿਸ਼ਵਾਸ ਕਰਦੇ ਨੇ, ਥੋਲੇ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਲਾਸਟ ਜਾਂਦੇ ਜਾਂਦੇ ਵਾਰੀ?
ਉਹਨਾਂ ਬਾਰੇ ਇਹ ਕਹਿਣੇ ਆ ਵੀ ਆਪਦੀ ਜਿਹੜੀ ਆਲਸਪਣ ਹੁੰਦਾਗਾ, ਮਤਲਬ ਜਿਹੜੇ ਆਲਸੀ ਹੁੰਦੇ ਨੇ, ਹਾਂ, ਇਹ ਉਹਨਾਂ ਦੇ ਘਰੇ ਟੂਣੇ ਟਾਮਣ ਹੁੰਦੇ ਨੇ।
ਠੀਕ ਹੈ।
ਜਿਨ੍ਹਾਂ ਦੇ ਘਰੇ ਕੰਮ ਧੰਦਾ ਕਰਨ ਨੂੰ ਮਤਲਬ ਜੀ ਨਹੀਂ ਕਰਦਾ, ਹਾਂ, ਉਹਨਾਂ ਨੇ ਕਿਵੇਂ ਨਾ ਕਿਵੇਂ ਬਚਣਾ ਹੁੰਦਾਗਾ।
ਅੱਛਾ।
ਠੀਕ ਹੈ, ਉਹਨਾਂ ਨੇ ਬਚਣਾ ਹੁੰਦਾਗਾ, ਉਹ ਇਹੀ ਇੱਕ ਜਰੀਆ ਬਣਾ ਲੈਂਦੇ ਨੇ ਬਚਣ ਦਾ। ਕੋਈ ਟੂਣਾ ਟਾਮਣ ਨਹੀਂ, ਕੋਈ ਕੁਛ ਨਹੀਂ ਹੈਗਾ ਗਾ, ਆਪਦੀ ਮਿਹਨਤ ਕਰੋ। ਠੀਕ ਹੈ, ਜਿੱਦਾਂ ਦਾ ਤੁਸੀਂ ਕਿਸੇ ਨਾਲ ਮਤਲਬ ਚੰਗੇ ਵਿਵਹਾਰ ਕਰੋਗੇ, ਤੁਹਾਨੂੰ ਉਦਾਂ ਦਾ ਫਲ ਮਿਲਣਾਗਾ।
ਬਿਲਕੁਲ।
ਇੱਥੇ ਹੀ ਨਰਕ ਆ, ਇੱਥੇ ਹੀ ਸਵਰਗ ਆ, ਇੱਥੇ ਹੀ ਪੁੰਨ ਆ ਤੇ ਇੱਥੇ ਹੀ ਪਾਪ ਆਗਾ।
ਬਿਲਕੁਲ।
ਬਸ ਉਹ ਡੱਕਾ ਕੁਛ ਨਹੀਂ ਹੈਗਾ।
ਲੈ ਬਾਈ, ਤੁਸੀਂ ਵੀ ਜਿਹੜੇ ਵੀਡੀਓ ਦੇਖ ਰਹੇ ਹੋ, ਚਾਹੇ ਮੇਰੀਆਂ ਭੈਣਾਂ ਨੇ, ਚਾਹੇ ਮੇਰੇ ਭਰਾ ਨੇ, ਚਾਹੇ ਮੇਰੇ ਯਾਰ ਦੋਸਤ ਮਿੱਤਰ, ਮੇਰੇ ਹਾਣੀ ਨੇ ਜਾਂ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਨੇ, ਤੁਸੀਂ ਇਸ ਗੱਲ ਨੂੰ ਕੀ ਸੋਚ ਕੇ ਤੇ ਕਿੱਧਰ ਨੂੰ ਲੈ ਕੇ ਜਾਂਦੇ ਹੋ, ਹਨਾ? ਜਿਵੇਂ ਪਾਣੀ ਆਪਾਂ ਡੋਲ੍ਹ ਦਿੰਦੇ, ਜਿੱਧਰ ਨੂੰ ਢਲਾਣ ਹੁੰਦੀ ਉੱਧਰ ਨੂੰ ਵਗ ਜਾਂਦਾ, ਉਦਾਂ ਦੀ ਤੁਹਾਡੀ ਸੋਚ ਹੋ ਜਾਂਦੀ ਆ। ਤੁਹਾਡੀ ਸੋਚ ਕਿੱਧਰ ਨੂੰ ਜਾਂਦੀ ਆ, ਆਪਦਾ ਕਮੈਂਟ ਕਰਕੇ ਦੱਸ ਦਿਓ ਵੀ ਇਹ ਕਿੰਨੀਆਂ ਗੱਲਾਂ ਦੇ ਵਿੱਚ ਸੱਚਾਈ ਆ ਤੇ ਕਿੰਨੀਆਂ ਗੱਲਾਂ ਝੂਠ ਆ ਜਾਂ ਕਿੰਨੀਆਂ ਕੁ ਬਣਾਵਟੀ ਗੱਲਾਂ ਨੇ, ਹਨਾ? ਤੇ ਬਾਕੀ thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵੱਸਦੇ ਰਹੋ। ਅਗਲੀ ਵੀਡੀਓ ਆਪਾਂ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਫੇਰ ਪੇਸ਼ ਕਰਦੇ ਹਾਂ।